ਮਗਰੋਂ ਆਇਆ ਤੇ ਇੰਨੇ ਮੇਰੇ ਅਣਕ ਪਹਿਲਾਂ ਟੋਪੀ ਤਾਂ ਕੀਤੇ ਜਿਹੜੇ ਮੋਟਰਸਾਈਕਲ ਤੇ ਆਏ ਨੇ ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਚਕਾਣੀ ਦੇਣ ਡਿਆਦਾ ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਇਆ ਮੇਰੀਆਂ ਚੀਕਾਂ ਨਿਕਲ ਗਈਆਂ ਨਾਲ ਹੀ ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਂਦੇ ਨੇ ਉਹਨਾਂ ਨੇ ਅਣਕ ਟੱਕਰ ਮਾਰ ਕੇ ਛੋੜ ਦਿੱਤਾ ਤੇ ਜਿਹੜਾ ਮਗਰ ਲੱਜ ਜਿਹਨੇ ਟਾਪਸ ਲਾਇਆ ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ ਬਟਾਲਾ ਦੇ ਇੱਕ ਪੂਰੀ ਗੇਟ ਨੇੜੇ ਲੁਟੇਰਿਆਂ ਵੱਲੋਂ ਰਸਤੇ ਵਿੱਚ ਜਾਂਦੀ ਔਰਤ ਨਾਲ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਰਾਜ ਚੁਰਾਣੀ ਨਾਮ ਦੀ ਔਰਤ ਸਮਾਨ ਲੈ ਕੇ ਆਪਣੇ ਘਰ ਨੂੰ ਜਾ ਰਹੀ ਸੀ ਤੇ ਰਸਤੇ ਵਿੱਚ ਦੋ ਲੁਟੇਰੇ ਮੋਟਰਸਾਈਕਲ ਤੇ ਆਏ ਤੇ ਔਰਤ ਦੇ ਕੰਨਾ ਬਿੱਤੂ ਜ਼ਬਰੀ ਸੋਨੇ ਦੇ ਟੋਪਸ ਉਤਾਰ ਕੇ ਫਰਾਰ ਹੋਣ ਲੱਗੇ ਤੌਰਤ ਨੇ ਰੋਲਾ ਪਾ ਦਿੱਤਾ ਸਾਹਮਣੇ ਤੋਂ ਸਕੂਟੀ ਤੇ ਆ ਰਹੀ ਨੌਜਵਾਨ ਨੇ ਲੁੱਟੇਆਂ ਨੂੰ ਮੋਟਰਸਾਈਕਲ ਤੇ ਪੜ ਲਿਆ ਪਰ ਇੱਕ ਲੁਟੇਰਾ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ ਜਿਸ ਨੇ ਟੋਪਸ ਉਤਾਰੇ ਸਾਨੂੰ ਮੌਕੇ ਤੇ ਹੀ ਲੋਕਾਂ ਦੇ ਕਾਬੂ ਆ ਗਿਆ ਜਿਸ ਨੂੰ ਆਉਂਦੇ ਜਾਂਦੇ ਹਰ ਇੱਕ ਵਿਅਕਤੀ ਦੇ ਨਾਲ ਔਰਤ ਦੇ ਵੱਲੋਂ ਲੁੱਟ ਖੋਹ ਦੀ ਵਾਰਦਾਤ ਨੂੰ ਜ਼ਾਮਦੀਨ ਨੂੰ ਲੈ ਕੇ ਛੁੱਤਰਪਰੇਟ ਕੀਤੀ ਗਈ ਹੈ ਨਾਲ ਹੀ ਲੋਕਾਂ ਦੇ ਵੱਲੋਂ ਸੋਨੇ ਦੇ ਟੋਪਸ ਔਰਤ ਨੂੰ ਵਾਪਸ ਕਰਵਾਏ ਗਏ ਨੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ ਬਟਾਲਾ ਤੋਂ ਲਖਪਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਟੀਵੀ ਅਤੇ ਪੰਜਾਬ ਹਰਿਆਣਾ ਲਾਈ ਉਹ ਅਹੀਂ ਮੈਂ ਤੇ ਮੇਰਾ ਪੋਤਾ ਆਂਡੇ ਰਹੀ ਬਾਜ਼ਾਰ ਤੋਂ ਤੇ ਉਹ ਗੱਗੇ ਸਾਈਕਲ ਤੇ ਹੀ ਮੈਂ ਪਿੱਛੇ ਪੈਦਲ ਆਉਂਦੇ ਰਹੀ ਮੱਕੜਾ ਜਿਹਾ ਫੜਿਆਦੇ ਹੱਥ ਵਿੱਚ ਤੁਮੇ ਕੋ ਤੁਰਿਆ ਨਾ ਜਾਨ ਮੈਂ ਹੌਲੀ ਹੌਲੀ ਤੁਰੰਡੇ ਰਹੀ ਹਾਂ ਤੇ ਇਹ ਮਨ ਮੁਲੱਬਾ ਨਹੀਂ ਬੇਟਾ ਬਾਅਦ ਚ ਮੈਂ ਪਤਾ ਨਹੀਂ ਕਿੱਥੇ ਚਲ ਗਿਆ ਮੈਂ ਤਾਂ ਕੱਲੀ ਤੁਰੀ ਜਾਂਦੇ ਨੇ ਮੇਰੇ ਕੋ ਘੜਾ ਚੁੱਕੇ ਨਹੀਂ ਤੁਰਿਆ ਜਾਂਦਾ ਪਿਆ ਮਗਰੋਂ ਆਇਆ ਤੇ ਇਹਨੇ ਮੇਰੇ ਅਣਕ ਪਹਿਲੇ ਟੋਪੀ ਤਾਂ ਕੀਤੀ ਜਿਹੜੇ ਮੋਟਰਸਾਈਕਲ ਤੇ ਆਏ ਨੇ ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਚਕਾਣੀ ਦੇਣ ਰਿਹਾ ਦਾ ਯਾ ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਇਆ ਮੇਰੀ ਚੀਕਾਂ ਨਿਕਲ ਗਈਆਂ ਨਾਲੀ ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਂਦੇ ਨੇ ਉਹਨਾਂ ਨੇ ਅਣਕ ਟੱਕਰ ਮਾਰ ਕੇ ਛੋੜ ਦਿੱਤਾ ਤੇ ਜਿਹੜਾ ਮਗਰਲਖ ਜਿਹਨੇ ਟੌਪਸ ਲਾਇਆ ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕਿ ਮੈਨੂੰ ਟੌਪਸ ਮੇਰਾ ਦਵਾ ਦਿੱਤਾ ਤੇ ਇਹ ਆ ਬਿਮਾਰਤ ਲੁਕਣ ਕੁੱਟਿਆ ਨਾ ਹੈ ਹੀ ਪਰ ਉੰਜੇ ਵਿੱਚ ਕੰਨੇ ਹੋ ਕੇ ਰਹਿਣਾ ਚਾਹੀਦਾ ਜੇ ਮੇਰੇ ਨਾਲ ਵੀ ਇਹ ਕੰਮ ਹੋਇਆ ਹੋਰ ਵੀ ਕਿਸੇ ਨਾਲ ਹੋ ਸਕਦਾ ਹੈ ਤੁਸੀਂ ਵੀ ਕੁੱਟਿਆ ਮੇਰੇ ਕੋਲ ਜਿੰਨਾ ਜਨਾਨੀ ਨੇ ਕੀ ਕੁੱਟਣਾ ਹੁੰਦਾ ਜਨਾਨੀ ਨੇ ਕੀ ਕਿਡਾ ਬੜੀ ਹੱਦ ਹੋਈ ਦੇ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ ਜਨਾਨੀ ਕੀ ਕਰ ਸਕਦੇ ਆ ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ ਮੈਂ ਮੈਨੂੰ ਆਖ ਨਹੀਂ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹ ਨਹੀਂ ਤੇ ਮੇਰੇ ਕੋ ਕੀ ਆਜ ਚਪੇੜ ਹੀ ਵੱਜਣੀ ਹੀ ਮੇਰੇ ਕੋ ਜਾਂ ਮੁੱਕੀ ਮਾਰ ਲੈਣ ਚਪੇੜ ਵੱਜਣੀ ਹੋਰ ਮੈਂ ਕੀ ਕਰ ਸਕਨੀ ਆ ਪਹਿਲਾਂ ਵੀ ਇਸ ਤਰ੍ਹਾਂ ਦਾ ਹਾਦਸਾ ਆਇਆ ਤੁਹਾਡਾ ਪਹਿਲੇ ਮੇਰੇ ਕੋਲ ਇੱਕ ਬਣਾ ਟਾਪਸ ਮੇਰੇ ਤੋਂ ਕੋਈ ਫਕੀਰ ਜਿਹਾ ਆਇਆ ਸੀ ਤੇ ਉਹਨੇ ਮਤਲਬ ਤੁਹਾਡੇ ਪਰਨਾ ਝਾੜਿਆ ਤੇ ਪਤਾ ਨਹੀਂ ਕੀ ਕੀਤਾ ਉਹ ਤਾਂ ਆਪਣੇ ਹੱਥੀ ਲਾ ਕੇ ਫੜਾ ਦਿੱਤੇ ਤੇ ਉਹ ਤਾਂ ਇਹ ਹਾਸਾ ਕਿੰਨੇ ਕਿਲੋ ਉੱਥੇ ਇਕੱਠੇ ਹੋਏ ਇੱਥੇ ਹੋਣ ਇੱਥੇ ਕਾਫੀ ਦੁਨੀਆ ਇਕੱਠੀ ਹੋ ਗਈ ਫਿਰ ਮੈਂ ਤਾਂ ਇਹਨਾਂ ਨੂੰ ਕਹਿ ਵੀ ਨਹੀਂ ਛੱਡਣਾ ਪੁਲਿਸ ਨੂੰ ਰਿਪੋਰਟ ਕਰਨੀ ਆ ਤੇ ਇਹ ਬੰਦੇ ਕਹਿਣ ਲੱਗੇ ਛੱਡੋ ਬਰੇ ਕੀ ਕਰਨੀ ਰਿਪੋਰਟ ਕਰ ਕੋਨਾ ਕਿੜਾ ਕੁਝ ਕਰਨਾ ਇੱਥੋਂ ਫੜਨਾ ਤਾਂ ਉੱਥੇ ਜਾ ਕੇ ਉਹਨਾਂ ਛੱਡ ਦੇਣਾ ਆ ਤੇ ਰਹਿਣ ਦੋ ਤੁਹਾਨੂੰ ਚੀਟਾ ਓਡੀ ਮਿਲ ਗਈ ਆ ਤੁਸੀਂ ਗੱਲ ਨੂੰ ਰਹਿਣ ਦੋ ਤੁਸੀਂ ਘਰ ਜਾਵੋ ਮਨ ਚ ਕਿੰਨਾ ਡਰ ਜਾ ਸਾਬ ਡਰ ਮੇਰੇ ਕੋ ਕਮਰਾ ਟ ਇੰਨੀ ਹੋਈ ਮੈਨੂੰ ਕੋਈ ਖਲੋਤਾ ਨਹੀਂ ਜਾਂਦਾ ਮੈਂ ਉੱਥੇ ਮੈਨੂੰ ਕੋਈ ਪਾਣੀ ਦੋ ਕੋਈ ਕੁਝ ਮੇ ਤਾਂ ਕੰਬੀ ਜਾਂਦੀ ਪਈ ਆ ਬੇਟਾ ਜਿੱਦਾਂ ਇਹ ਹਸਾ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ ਆਪਣਾ ਕੰਬੀ ਜਾਂਦਾ ਹੈ ਤੇ ਮੈਨੂੰ ਉਹ ਵਿਚਾਰੇ ਜਿਹੜੇ ਕਵਾੜ ਵਾਲੇ ਨੇ ਉਹਨਾਂ ਨੇ ਮੈਨੂੰ ਫੜ ਕੇ ਬਾਲੋਂ ਬਾਉ ਤੇ ਕੁਰਸੀ ਦੇ ਕੇ ਬਾਲਿਆ ਕਹਿੰਦਾ ਆਂਟੀ ਤੁਸੀਂ ਇੱਥੇ ਬਹਿ ਜਾਓ